ਸੰਪਰਕ ਜੋ ਅਥਾਰਟੀ ਪਹੁੰਚੇ ਨੇ ਸੋ ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਚਲਾਈ ਮਹਮ ਲੋਕਾਂ ਨੂੰ ਤਾਲਮੇਲ ਪ੍ਰਤੀ ਜਾਗਰਿਤ ਕਰਨਾ ਜੋ ਸਮਾਜ ਦੀਆਂ ਬਰਾਈਆਂ ਜੋ ਨਸ਼ਾ ਜਾਂ ਹੋਰ ਕੋਈ ਲਾਹਤਾਂ ਉਹਨਾਂ ਨੂੰ ਦੂਰ ਕਰ ਬਠਿੰਡਾ ਉਹ ਵੀ ਚੇਚੇ ਤੌਰ ਤੇ ਪਹੁੰਚੇ ਨੇ ਸੋ ਅਸੀਂ ਉਹਨਾਂ ਨੂੰ ਜੀ ਆਇਆਂ ਵੈਲਕਮ ਆਖਦੇ ਹਾਂ ਸੋ ਸਾਰੇ ਮੁਹੱਲਾ ਨਿਵਾਸੀ ਬਠਿੰਡਾ ਨਿਵਾਸੀ ਸਾਰੇ ਸੀਨੀਅਰ ਅਫਸਰਾਂ ਨਾਲ ਸਾਂਝੇ ਕਰ ਸਕਦੇ ਹਾਂ ਹਾਂਜੀ ਬਠਿੰਡਾ ਰੇਂਜ ਪੋਲਸਾ ਐਸਐਸਟੀ ਬਠਿੰਡਾ ਮੈਂ ਅਮਰਿਤ ਕੌਂਡਲ ਮੈਂ ਇਸ ਫੇਜ਼ 3 ਦੇ ਵਿੱਚ ਕਾਫੀ ਐਕਟਿਵ ਕੰਮ ਕੀਤਾ ਐ ਸੋਸ਼ਲ ਵਰਕਰ ਦੇ ਤੌਰ ਤੇ ਮੈਂ ਤੁਹਾਡੇ ਨਾਲ ਥੋੜੀਆਂ ਗੱਲਾਂ ਸਾਂਝੀਆਂ ਕਰਨ ਲੱਗਿਆ ਜਿਹੜੀਆਂ ਸਾਡੇ ਫੇਸ 3 ਦੇ ਵਿੱਚ ਅਸੀਂ ਫੇਸ ਕਰ ਰਹੇ ਹਾਂ ਹਰ ਰੋਜ਼ ਡੇਲੀ ਜੀ ਸਾਹਿਬ ਸਭ ਤੋਂ ਵੱਡੀ ਪ੍ਰੋਬਲਮ ਤਾਂ ਸਾਡੀ ਇੱਧਰ ਰੇੜੀਆਂ ਦੀ ਆਈ ਹੋਈ ਹੈ ਜਿਹੜੀਆਂ ਟੋਟਲੀ ਕਾਰਪੋਰੇਸ਼ਨ ਨੂੰ ਅਸੀਂ ਘਟੋਂ ਘਾਟ ਆਕਸਤ ਸ਼ਿਕਾਇਤਾਂ ਕਰ ਚੁੱਕੇ ਹਾਂ ਐਂਡ ਰਿਟਰਨ ਉਹਦੇ ਕਰਕੇ ਬੜਾ ਕੰਜੈਸ਼ਨ ਹੋਇਆ ਟਰੈਫਿਕ ਦਾ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਬੜੀ ਵੱਡੀ ਪ੍ਰੋਬਲਮ ਹੈਗੀ ਆ ਐਂਡ ਇੱਥੇ ਛੋਟੇ-ਛੋਟੇ ਦੁਕਾਨਾਂ ਲੱਗੀਆਂ ਹੋਈਆਂ ਨੇ ਚਾਹ ਦੀਆਂ ਇੱਦਰ ਦੀਆਂ ਅਕੇਲੀਆਂ ਦੀਆਂ ਸਬਜ਼ੀਆਂ ਦੀਆਂ ਜਿਹੜੇ ਉਹਦਾ ਰਹਿਣ ਦਾ ਖੁੰਦ ਸਾਡੀ ਸਾਰੀ ਸਾਡੇ ਇਸ ਪਾਰਕ ਦੇ ਵਿੱਚ ਸਿੱਟ ਜਾਂਦੇ ਨੇ ਬੜੀ ਮੁਸ਼ਕਲ ਨਾਲ ਪਾਰਕ ਨੂੰ ਕਾਰਪੋਰੇਸ਼ਨ ਦੇ ਅੰਦਰ ਡੇ ਕਰਾ ਕੇ ਸਾਫ਼ ਕਰਵਾਇਆ ਸੀ ਜਦੋਂ ਸ਼ਾਮ ਨੂੰ ਉਹ ਜਾਂਦੇ ਆ ਉਹ ਇੱਥੇ ਸਿੱਟ ਜਾਂਦੇ ਨੇ ਐਂਡ ਈਵਨ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਬੋਲਿਆ ਵੀ ਤੁਹਾਡੇ ਜਿਹੜੇ ਠੰਡੇ ਵਗੈਰਾ ਪੀਤੇ ਜਾਂਦੇ ਆ ਇਹ ਕਾਈਂਡਲੀ ਇੱਥੇ ਇੰਨੇ ਤੁਹਾਡੇ ਡਿੱਗੇ ਨਾ ਪਏ ਹੁਣ ਆਪਦੇ ਸਾਹਮਣੇ ਰੱਖਿਆ ਕਰੋ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਦੂਜੀ ਸਾਡੀ ਸ਼ਾਇਦ ਇੱਕ ਪ੍ਰੋਬਲਮ ਉਹਦੀ ਕਾਰ ਦੇ ਵਿੱਚ ਇੱਕ ਉਨੇ ਸੰ ਟੈਲੀਫੋਨ ਕੀਤਾ ਮੇਰੀ ਕਾਰ ਚ ਕੋਈ ਬੰਦਾ ਬੈਠਾ ਉਹ ਨਹੀਂ ਨਿਕਲਦਾ ਅਸੀਂ ਉਹ ਕਾਰ ਕਿਵੇਂ ਖੁੱਲੀ ਕਿਸ ਤਰ੍ਹਾਂ ਕਰੀ ਯੁਗਲ ਬੰਦਰ ਕੇ ਅਸੀਂ ਉਸ ਬੰਦੇ ਨੂੰ ਪੂਰਾ ਜ਼ੋਰ ਲਾਇਆ ਅਸੀਂ ਖਿੱਚ-ਖਿੱਚ ਕੇ ਬਾਹਰ ਕੱਢਿਆ ਉਹ ਬਾਹਰ ਨਹੀਂ ਸੀ ਨਿਕਲ ਰਿਹਾ ਇਹ ਫ੍ਰੀਕੁਐਂਟ ਇਨਸੀਡੈਂਟਸ ਨੇ ਆ ਜਿਹੜੇ ਕਿਸੇ ਦੀਆਂ ਛੋਟਾ-ਮੋਟੀਆਂ ਚੀਜ਼ ਚੱਕਣੀ ਮੋਟਰ ਚੱਕਣੀ ਸਰੀਆ ਚੱਕਣਾ ਜੇ ਚੱਕਣਾ ਇਹ ਬੜੇ ਫ੍ਰੀਕੁਐਂਟ ਇਨਸੀਡੈਂਟ ਹੈ ਮੈਂ ਇੱਕ ਦੋ ਗੱਲਾਂ ਤੁਹਾਨੂੰ ਹੋਰ ਦੱਸਣੀਆਂ ਚਾਹੁੰਦਾ ਸੀਗਾ ਵੀ ਆ ਪਾਰਕ ਜਿਹੜਾ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਪਰਨਿਸ਼ ਵਾਇ ਹੈ ਵਾਇ ਫਲੋਰਿਸ਼ਡ ਹੈ ਇਦੀ ਵਿੱਚ ਕੁਝ ਆਇਲਟਸ ਵਾਲੇ ਬੱਚੇ ਜਿਹੜੇ ਨੌਜਵਾਨ ਬੱਚੇ ਹੈ ਉਹ ਆ ਜਾਂਦੇ ਆ ਤੇ ਆਪਣੇ ਆਪ ਨੂੰ ਇਹ ਸਮਝਦਾ ਕਿ ਸਾਨੂੰ ਤਾਂ ਨੋਬਾਡੀ ਇਜ਼ ਹੇਅਰ ਟੂ ਚੈੱਕ ਅਸ ਕਿਉਂਕਿ ਅਸੀਂ ਮੈਚੁਰ ਹੈਗੇ ਆ ਤੇ ਸਾਨੂੰ ਮਤਲਬ ਜਿਹੜਾ ਅਸੀਂ ਇੱਥੇ ਬੈਠ ਸਕਦੇ ਆ ਐਂਡ ਈਵਨ ਦੇ ਫ੍ਰੀਕੁਐਂਟਲੀ ਸ਼ੇਰਿਸ ਬੀਜਾ ਅਸੀਂ ਨਹੀਂ ਇੱਥੋਂ ਜਾਵਾਂਗੇ ਅਸੀਂ ਨਹੀਂ ਇਹ ਕਰਾਂਗੇ ਐਂਡ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਾਂ ਕਿ ਇੱਕ ਤੁਹਾਡੇ ਪੁਲਿਸ ਆਫੀਸਰ ਨੇ ਉਹਨਾਂ ਨੇ ਰੋਕਿਆ ਤਾਂ ਉਹਨਾਂ ਦੇ ਸ਼ੀਸ਼ੇ ਭੰਨ ਗਏ ਉਹ ਰੋੜੇ ਮਾਰ ਕੇ ਆ ਬਿਲਕੁਲ ਸਾਹਮਣੇ ਇੱਕ ਸਾਡੇ ਮਤਲਬ ਹੈਗੇ ਨੇ ਸਕੱਟਾ ਫੜੇ ਭਾਈ ਸਾਹਿਬ ਨੇ ਉਹਨਾਂ ਨੇ ਰੋਕਿਆ ਮਤਲਬ ਪਾਰਕ ਦੇ ਵਿੱਚ ਕੋਈ ਇੱਕ ਥਾਂ ਤੇ ਕੋਈ ਇਹੋ ਜੀ ਮਾਸਟਰਪੀਸ ਚੀਜ਼ ਬਣ ਜੇ ਤਾਂ that will be very wonderful اور attract to people ਜਿਹੜੇ ਇੱਥੇ ਆਉਂਦੇ ਨੇ ਅਸੀਂ ਥੋੜਾ ਜਿਹਾ ਆਪਣੇ ਬਿਲਕੁਲ ਸਾਹਮਣੇ ਆ ਜਿਹੜੇ ਲੱਗੇ ਹੋਏ ਐ ਜ਼ੂਲੋਜੀਕਲ ਪਾਰਕ ਉਹ ਨਿੱਜੀ ਰੂਪ ਵਿੱਚ ਅਸੀਂ ਇੰਟਰਸਟ ਲੈ ਕੇ ਬਣਾਇਆ ਹੈ ਅਸੀਂ ਆਪਣੇ ਆਪ ਕਲੈਕਟ ਕਰਕੇ ਲਿਆਏ ਸਾਰੇ ਇਹ ਜਿੰਨੇ ਜਿੰਨੇ ਸੀਗੇ ਪਰ ਸਾਡੇ ਕੋਲੇ ਫੰਡਸ ਦੀ ਘਾਟ ਸੀ ਜਿਹਦੇ ਕਰਕੇ ਥੋੜਾ ਜਿਹਾ ਇਹਨੂੰ ਰੰਗ ਰੰਗਰ ਕਰੋਣਾ ਔਖਾ ਹੋ ਜਾਂਦਾ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਨੂੰ ਵੀ ਜੇ ਕਾਰਪੋਰੇਸ਼ਨ ਨੂੰ ਤੁਸੀਂ ਕਹਿ ਸਕਦੇ ਹੋ ਤਾਂ ਪਲੀਜ਼ ਸਾਡਾ ਇਹਨ ਔਰ ਲਈ 25 ਰੁਪਏ ਜਾਂਦੇ ਜੀ ਉਹਦੀ ਮੇਰੇ ਕੋਲ ਉਹ ਵੀ ਹੈ ਕੋਪੀ ਵੀ ਹੈਗੀ ਹੈ ਜੀ ਜਿਹੜਾ ਲੈਗ੍ਰੇਟ ਹੈ ਜੀ ਪਲੀਜ਼ ਉਹ ਤਾਂ ਧਿਆਨ ਜ਼ਰੂਰ ਦਿਓ ਜੀ ਕਹਿੰਗੇ ਕਿ ਤੁਸੀਂ ਆਪਣੇ ਵਰਕਿੰਗ ਡੇ ਤੇ ਦੁਪਹਿਰ ਦੇ ਟਾਈਮ ਸਾਡੇ ਸ਼ਾਰਟ ਕਾਲ ਤੇ ਆਏ ਹੋ ਇੱਥੇ ਤੇ ਪਲੱਸ ਸਾਡੇ ਡੀਆਈਜੀ ਬਠਿੰਡਾ ਰੇਂਜ ਅਚਸ ਪੁੱਲਰ ਸਰ ਔਰ ਡੀਸੀ ਬਠਿੰਡਾ ਸ਼ੌਕਰ ਤਹਿਮਦ ਪਰੇ ਇਹਨਾਂ ਦੋਨੋਂ ਆਫੀਸਰਸ ਨੇ ਵੀ ਸਾਡੇ ਬਹੁਤ ਹੀ ਛੋਟੇ ਲੈਵਲ ਦੇ ਅਸੀਂ ਫੰਕਸ਼ਨ ਕਿਉਂਕਿ ক্লোਜ਼ ਨਿਟ ਕਰਨਾ ਚਾਹੁੰਦੇ ਅਸੀਂ ਬਹੁਤ ਜ਼ਿਆਦਾ ਵੱਡੀ ਗੈਦਰਿੰਗ ਤਾਂ ਨਹੀਂ ਕਰ ਰਹੇ ਕਿ ਵਾਰਡ ਵਾਈਜ਼ ਯਾ ਪਿੰਡਾ ਵਾਈਜ਼ ਅਸੀਂ ਚਾਹੁੰਦੇ ਹਾਂ ਕਿ ਸਪੈਸੀਫਿਕ ਏਰੀਆ ਦੇ ਲੋਕਲਸ ਨੂੰ ਹੀ ਬੁਲਾ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰੀਏ ਇਹਦਾ ਬੇਸਿਕ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ ਜਿਹੜਾ ਅਸੀਂ ਇਹ ਪ੍ਰੋਜੈਕਟ ਸੰਪਰਕ ਹੈ ਇਹ ਮੁੱਖ ਮੰਤਰੀ ਸਾਹਿਬ ਡੀਜੀਪੀ ਪੰਜਾਬ ਸਰ ਦਾ ਵਿਜ਼ਨ ਹੈ ਕਿ ਜਿਵੇਂ ਅਸੀਂ ਪਹਿਲਾਂ ਵਿਲੇਜ ਡਿਫੈਂਸ ਕਮੇਟੀਆਂ ਯਾ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਸਿਗੀਆਂ ਜਿਹਦੇ ਚ ਹਰ ਵਾਰਡ ਯਾ ਮੋਹੱਲੇ ਯਾ ਫਿਰ ਪਿੰਡਾਂ ਦੇ ਪੰਜ-ਪੰਜ ਮੋਤਵਾਰ ਵਿਅਕਤੀਆਂ ਨੂੰ ਇਨਵੋਲਵ ਕੀਤਾ ਗਿਆ ਸੀਗਾ ਹੁਣ ਅਸੀਂ ਇਹਦਾ ਮੰਡੇਟ ਥੋੜਾ ਜਿਹਾ ਬਦਾਲਿਆ ਹੈ ਤਾਂ ਹੀ ਅਸੀਂ ਇਹਦਾ ਨਾਂ ਜਿਹੜਾ ਸੰਪਰਕ ਰੱਖਿਆ ਗਿਆ ਹੈ ਕਿ ਵੱਤ ਤੋਂ ਵੱਤ ਅਸੀਂ ਜਿਹੜੇ ਬੋਰਡ ਦੇ ਪਿੰਡਾਂ ਦੇ ਮੋਥਫਰ ਵਿਅਕਤੀ ਹੈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ ਇਹਨਾਂ ਸਾਰਿਆਂ ਨੂੰ ਇੱਥੇ ਇਨਵੋਲਵ ਕਰੀਏ ਔਰ ਅਸੀਂ بجائے ਕਿ ਅਸੀਂ ਕੋਈ ਨਸ਼ੇ ਦੇ ਖਿਲਾਫ ਕੋਈ ਮੋਨੋਲੌਗ ਜਿਹਾ ਚੱਲੇ ਵੀ ਵਾਂਟ ਕਿ ਸਾਡੀ ਜਿਆਦਾ ਪਬਲਿਕ ਦੇ ਵੱਲੋਂ ਸਾਨੂੰ ਫੀਡਬੈਕ ਮਿਲੇ ਕਿ ਕਿਹਨਾ ਚੀਜ਼ਾਂ 'ਚ ਤੁਹਾਨੂੰ ਜ਼ਿਆਦਾ ਸਟਰੀਟ ਲੈਵਲ ਤੇ ਜਾਂ ਫਿਰ ਨਸ਼ੇ ਦੇ ਜਿਵੇਂ ਤੁਸੀਂ ਪ੍ਰੋਬਲਮ ਦੱਸਿਆ ਇਸ ਤਰ੍ਹਾਂ ਦੀਆਂ ਚੀਜ਼ਾਂ ਜੋ ਬੇਸਿਕਲੀ ਇੱਕ ਕਾਮਨ ਸਿਟੀਜ਼ਨ ਨੂੰ ਅਫੈਕਟ ਕਰਦੀਆਂ ਤਾਂ ਪੁਲਿਸਿੰਗ ਨਾਲ ਰਿਲੇਟਡ ਜੋ ਜ਼ਿਆਦਾ ਮਸਲੇ ਹੈਗੇ ਉਹ ਤੁਹਾਨੂੰ ਤੁਹਾਡੇ ਵੱਲੋਂ ਸਾਨੂੰ ਫੀਡਬੈਕ ਮਿਲੇ ਸੋ ਥੈਟ ਅਸੀਂ ਆਪਣੀ ਪੁਲਿਸਿੰਗ ਦੇ ਜਿਹੜੇ ਇਨੀਸ਼ੀਏਟਿਵਸ ਹੈ ਉਹਨਾਂ ਨੂੰ ਇੰਪਰੂਵ ਕਰ ਸਕੀਏ ਔਰ ਤੁਹਾਨੂੰ ਸੇਫ ਐਂਡ ਸਿਕਿਉਰ ਫੀਲ ਫੀਲ ਹੋਏ ਇਸੇ ਮੰਤਵ ਕਰਕੇ ਹੀ ਤੁਹਾਨੂੰ ਅਸੀਂ ਫ੍ਰੀ ਫਲੋ ਚ ਪੁੱਛਿਆ ਸੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਜ਼ਿਆਦਾ ਅਫੈਕਟ ਕਰਦੀਆਂ ਐਂਡ ਆਈ ਅਪਰੀਸ਼ੀਏਟ ਕਿ ਸਾਰਿਆਂ ਨੇ ਜਿਵੇਂ ਮਿਸਟਰ ਜਨਕ ਰਾਜ ਨੇ ਕਿਹਾ ਕਿ ਤੁਸੀਂ ਸਾਨੂੰ ਪੜਾਸ ਕੱਢਣ ਦਾ ਮੌਕਾ ਦਿੱਤਾ ਸੋ ਇਟ ਇਜ਼ ਵੈਰੀ ਅਪਰੀਸ਼ੀਏਬਲ ਕਿ ਤੁਸੀਂ ਸਾਰਿਆਂ ਨੇ ਬਿਲਕੁਲ ਜੈਨੂਇਨ ਆਪਣੀ ਪ੍ਰੋਬਲਮਸ ਦੱਸੀਆਂ ਜੋ ਆਮ ਸਿਟੀਜ਼ਨਸ ਨੂੰ ਅਫੈਕਟ ਕਰਦੀਆਂ ਔਰ ਅਸੀਂ ਸਾਰੀ ਨੋਟ ਵੀ ਕਰ ਲਈਆਂ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਵਾਉਂਦੇ ਹਾਂ ਕਿ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਝ ਨਾ ਕੁਝ ਐਦਾਂ ਦੇ ਪੈਰਾਮੀਟਰਸ ਤੇ ਅਸੀਂ ਤੁਹਾਨੂੰ ਵਿਜ਼ੀਬਲ ਡਿਫਰੈਂਸ ਦਿਖਾਈਏ ਉਹ ਬੇਸਿਕਲੀ ਪੁਲਿਸਿੰਗ ਦੇ ਰਿਲੇਟਿਡ ਸੀਗਾ ਤੇ ਉਹਦੇ ਨਾਲ ਨਾਲ ਕੁਝ ਐਡਮਿਨਿਸਟ੍ਰੇਸ਼ਨ ਦੀ ਵੀ ਸੀਜ ਆ ਗਏ ਤੇ ਮੈਂ ਸੋਚਿਆ ਕਿ ਮੈਨੂੰ ਵੀ ਇਹਦੇ ਬਾਰੇ ਕੁਝ ਦੱਸਣਾ ਚਾਹੀਦਾ ਇੱਕ ਜਿਹੜਾ ਤੁਸੀਂ ਇੱਕ ਦੋ ਬਿਲਕੁਲ ਮਾਈਨਰ ਜਿਹੇ ਇਸ਼ੂਜ਼ ਹੈ ਕਿ ਥੋੜਾ ਪੇਂਟ ਕਰਨਾ ਹੈ ਪਲੱਸ వాటర్ 쿨ਰ ਉਹ ਤਾਂ ਆਪਾਂ ਕਰਾ ਦੇਨੇ ਆ ਉਹਦਾ ਕੋਈ ਇਸ਼ੂ ਨਹੀਂ ਉਹ ਹੋ ਜਾਊਗਾ ਮੈਂ ਕਾਰਪੋਰੇਸ਼ਨ ਨੂੰ ਕਹਿ ਦੇਣਾ ਇੱਕ ਇਹ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਇੱਥੇ ਆਪਾਂ ਕੁਝ ਜਿਵੇਂ ਆਪਾਂ ਆਇ ਲਾਓ ਬਠਿੰਡਾ ਟਾਇਆ ਦਾ ਬਣਾਇਆ ਦੂਜਾ ਇੱਕ ਉਹਥੇ ਵੀ ਪਾਰਕ ਵਿੱਚ ਬਣਾਇਆ ਇੱਥੇ ਵੀ ਜ਼ਰੂਰ ਬਣਾਵਾਂਗੇ ਉਹ ਕੋਈ ਇਸ਼ੂ ਨਹੀਂ ਜਿਹੜਾ ਵੀ ਤੁਸੀਂ ਚਾਹੁੰਦੇ ਪਰ ਨਾਲ ਨਾਲ ਜਿਹੜੇ ਬਾਕੀ ਤੁਸੀਂ ਇਸ਼ੂ ਸਾਰੇ ਰੇਜ਼ ਕੀਤੇ ਪਾਵੇਂ ਜਿਵੇਂ ਆਪਾਂ ਗੱਲ ਕਰੀਏ ਕਿ ਬਾਹਰ ਇਨਕ੍ਰੋਚਮੈਂਟਸ ਬਹੁਤ ਹੋ ਰਹੀਆਂ ਨੇ ਤੇ ਫਿਰ ਤੁਹਾਡੇ ਜਿਹੜੇ ਇਹ ਰੇਡੀ ਵਾਲਾ ਇਸ਼ੂ ਹੈ ਦੋ ਚੀਜ਼ਾਂ ਜਿਹੜਾ ਮੈਨੂੰ ਲੱਗਦਾ ਬਠਿੰਡਾ ਨੂੰ ਬਹੁਤ ਜਲਦੀ ਉਹਦੇ ਵਿੱਚ ਕੰਟਰੋਲ ਕਰਨਾ ਚਾਹੀਦਾ ਇੱਕ ਹੈਗਾ ਆਟੋਜ਼ ਤੇ ਇੱਕ ਹੈਗਾ ਇਹ ਜਿਹੜੇ ਇਹ ਰੇਡੀ ਨੇ ਇਸ ਸਿਸਤੇ ਕਿੰਨੀ ساری ਰਿਕਵਰੀ ਹੋ ਰਹੀ ਹੈ ਤੁਸੀਂ ਖੁਦ ਵੀ ਵੇਖ ਰਹੇ ਹੋ ਆਲਮੋਸਟ ਹਰ ਦਿਨ ਤੁਸੀਂ ਦੇਖੋਗੇ ਕਿ ਰਿਕਵਰੀ ਹੋ ਰਹੀ ਹੈ ਕੰਮ ਵੀ ਹੋ ਰਹਾ ਹੈ ਆਪਾਂ ਜਿਹੜੇ ਵੱਡੇ ਨਸ਼ੇ ਤਸਕਰ ਨੇ ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਆ ਉਹ ਵੀ ਅਟੈਚ ਕਰ ਰਹੇ ਹਾਂ ਕਾਫੀ ਕੁਝ ਹੋ ਰਿਹਾ ਹੈ ਪਰ ਜਿੰਨਾ ਵੱਡਾ ਇਸ਼ੂ ਹੈ ਇਸ ਇਸ਼ੂ ਨੂੰ ਟੈਕਲ ਕਰਨ ਦੇ ਵਾਸਤੇ ਸਿਰਫ ਪੁਲਿਸ ਹੀ ਨਹੀਂ ਪਬਲਿਕ ਜਿਹੜਾ ਹੈਗਾ ਉਹ ਸਹਿਯੋਗ ਬਹੁਤ ਤੁਸੀਂ ਕਹਿੰਦੇ ਹੋ ਕਿ ਜਿੰਦੇ ਆਪਾਂ ਐਪਲੀਕੇਸ਼ਨ ਪਬਲਿਕ ਤੇ ਸਾਰੇ ਹੀ ਪ੍ਰੈਸ ਦੇ ਵੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਸਕਾਰ ਤੁਸੀਂ ਬਹੁਤ ਹੀ ਡਿਟੇਲ ਦੇ ਵਿੱਚ ਜਿਹੜੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਵੀ ਕੀ ਕੀ ਪ੍ਰੋਬਲਮਜ਼ ਆ ਰਹੀਆਂ ਉਹ ਅਸੀਂ ਬੜੇ ਧਿਆਨ ਨਾਲ ਸੁਣੀਆਂ ਨੇ ਜਿਹੜੇ ਮੈਟਰ ਹਾਲੋਂ ਨਾਲੇ ਉਹ ਸਾਰੇ ਅਸੀਂ ਕਰਾਂਗੇ ਜਿਹੜੇ ਡੀਸੀ ਸਾਹਿਬ ਦੇ ਆਰ ਜਿਹੜੇ ਪੁਲਿਸ ਵੱਲੋਂ ਐਸਐਸਪੀ ਸਾਹਿਬ ਨੇ ਤੁਹਾਨੂੰ ਅਸ਼ੋਰੈਂਸ ਦਿਵਾਈ ਹੈ ਉਹ ਅਸੀਂ ਸਾਰੇ ਹੀ ਮੈਟਰ ਪੈਲ ਦੇ ਆਧਾਰ ਤੇ ਹੱਲ ਕਰਾਂਗੇ ਜਿਵੇਂ ਕਿ ਮੈਂ ਤੀਜੀ ਵਾਰ ਫਿਰ ਰਿਪੀਟ ਕਰਾਂਗਾ ਜਿਵੇਂ ਕਿ ਪਹਿਲੇ ਦੋ ਅਫਸਰਾਂ ਨੇ ਕਿਹਾ ਹੈ ਕਿ ਇੱਕ ਸੱਜਣ ਨੇ ਵਿੱਚੋਂ ਕਿਹਾ ਕਿ ਅਸੀਂ ਆਪਣੀ ਪੜਾਅਸ ਕੱਢਣੀ ਲੇਕਿਨ ਜੇ ਇਸ ਗੱਲ ਨੂੰ ਮੈਂ ਲਾਵਾਂ ਕਿ ਅਸੀਂ ਵੀ ਥੋੜੀ ਜੀ ਪੜਾਅਸ ਕੱਢੀਏ ਤਾਂ ਮੈਟਰ ਬੜਾ ਸੌਖਾ ਹੋ ਸਕਦਾ ਸਾਡੀ ਪੜਾਅਸ ਹੈ ਐਜੇ ਪ੍ਰਸ਼ਾਸਨ ਦੇ ਤੌਰ ਤੇ ਜਿਹੜੀ ਤੁਹਾਡਾ ਨਾਲ ਗੱਲ ਸਾਂਝੀ ਕਰੀਏ ਅਸੀਂ ਸਾਰੇ ਹੀ ਸਿਟੀਜਨ ਆਪਣੇ ਰਾਈਟਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਲੇਕਿਨ ਆਪਣੀਆਂ ਡਿਊਟੀਆਂ ਨੂੰ ਭੁੱਲ ਜਾਂਦੇ ਆ ਇਹ ਸਾਡੀਆਂ ਡਿਊਟੀਆਂ ਕੀ ਨੇ ਜੇਕਰ ਅਸੀਂ ਇਹ ਰਲਕੇ ਹੀ ਆਪਣੀ ਡਿਊਟੀਆਂ ਨੂੰ ਨਿਭਾਈਏ ਮੰਨੋ ਛੋਟੀ ਜੀ ਐਗਜ਼ਾਮਪਲ ਏਕ ਟ੍ਰੈਫਿਕ ਰੂਲਸ ਬਾਰੇ ਆਪਾਂ ਵਿਦਾਊਟ ਹੈਲਪੜ ਫਿਰਨੇ ਐਕਸੀਡੈਂਟ ਹੋ ਜਾਂਦਾ ਜਾਨ ਚਲੀ ਜਾਂਦੀ ਹੈ ਕੀਮਤੀ ਰੈੱਡ ਲਾਈਟ ਹੁੰਦੀ ਏ ਅਸੀਂ ਰੈੱਡ ਲਾਈਟ ਜੰਪ ਕਰ ਜਾਂਦੇ ਆ ਓਵਰ ਸਪੀਡ ਤੇ ਅਸੀਂ ਚੱਲ ਰਹੇ ਆ ਧੁੰਦਾਂ ਦੇ ਦਿਨ ਨੇ ਅਸੀਂ ਖਿਆਲ ਨਹੀਂ ਰੱਖਦੇ ਵੀ ਅੱਗੇ ਕੋਈ ਗੱਡੀ ਆ ਰਹੀ ਏ ਕੋਈ ਬੱਚਾ ਆ ਰਿਹਾ ਏ ਉਹਨਾਂ ਦਾ ਖਿਆਲ ਰੱਖੀਏ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਉਸ ਨੇ ਚੰਕਰ ਹਰੇਕ ਜਿਹੜਾ ਕੇਸ ਹੋ ਰਜਿਸਟਰ ਹੋਏਗਾ ਤੁਸੀਂ ਪੁਲਿਸ ਸਟੇਸ਼ਨ ਆ ਕੇ ਦਰਖਾਸਤ ਦਿਓ ਆ ਕੇ ਦੱਸੋ ਇਮੀਡੀਏਟਲੀ ਫੋਨ ਕਰੋ ਸਾਡੀ ਪੁਲਿਸ ਹਮੇਸ਼ਾ ਐਕਟਿਵ ਹੈ ਔਰ ਐਕਸ਼ਨ ਨਾਲ ਲੈਦੀ ਡੇਲੀ ਅਸੀਂ ਬੰਦੇ ਫੜ ਰਹੇ ਹਾਂ ਜਿਹੜੇ ਵੀ ਸਮਾਜ ਵਿਰੋਧੀ ਨੇ ਕੋਈ ਗੁੰਡਾਗਰਦੀ ਕਰਦੇ ਆ ਕਿਸੇ ਤਰ੍ਹਾਂ ਦਾ ਸਟਰੀਟ ਕਰਾਈਮ ਹੁੰਦਾ ਹੈ ਡਰੱਗਜ਼ ਬਾਰੇ ਆ ਉਹਨਾਂ ਦੇ ਬਾਰੇ ਅਸੀਂ ਪ੍ਰੋਪਰ ਜਿਹੜਾ ਐਕਸ਼ਨ ਲੈ ਰਹੇ ਹਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਜਾਂਦੀ ਲੇਕਿਨ ਫਿਰ ਵੀ ਜੇਕਰ ਕਿਤੇ ਤੁਹਾਨੂੰ ਕੋ ਲੱਗਦਾ ਹੈ ਕਿ ਸਾਡੇ ਪੁਲਿਸ ਸਟੇਸ਼ਨ ਲੈਵਲ ਤੇ ਕੋਈ ਪ੍ਰੋਪਰ ਐਕਸ਼ਨ ਨਹੀਂ ਹੋ ਰਿਹਾ ਐਸਐਸਪੀ ਸਾਹਿਬ ਨੂੰ ਦੱਸੋ ਐਸਐਸਪੀ ਸਾਹਿਬ ਤੋਂ ਬਾਅਦ ਤੁਸੀਂ ਮੇਰੇ ਕੋਲ ਆਜੋ ਤੇ ਜਿਹੜੇ ਵੀ ਤੁਹਾਡੇ ਮੈਟਰ ਨੇ ਹਲ ਪਹਿਲ ਦੇ ਆਧਾਰ ਤੇ ਅਸੀਂ ਕਰਾਂਗੇ